ਜਿਹੜੀ ਪਰੇਡ ਦਾ ਨਾਮ ਦਿੱਤਾ ਗਿਆ ਸੀਗਾ, ਉਹ ਪਹਿਲਾਂ ਵੀ ਆਪਾਂ ਵੇਖਿਆ ਜਿੱਥੇ ਵੀ ਕੀਤੀ ਹੈ, ਉਹਦੇ ਵਿੱਚ ਇੱਕ ਹਿਸਾਬ ਦਾ ਨੰਗਾ ਨਾਚ ਕੀਤਾ ਜਾਂਦਾ। ਉਹ ਕੋਈ ਉੱਥੇ ਜਿਹੜਾ ਉਹਨਾਂ ਕਿਹਾ ਵੀ ਇਹ ਸੰਗਤੀ ਇਕੱਠ ਹੈ ਸਮਲਿੰਗੀਆਂ ਦਾ, ਉੱਥੇ ਸਮਲਿੰਗੀਆਂ ਨੇ ਜਾ ਕੇ ਸੁਖਮਨੀ ਸਾਹਿਬ ਨਹੀਂ ਕਰਨਾ, ਉੱਥੇ ਸੜਕਾਂ ਤੇ ਨੱਚਣਾ ਹੈ।
ਤੁਹਾਨੂੰ ਇਸ ਗੱਲ ਦਾ ਵੀ ਇਤਰਾਜ਼ ਹੈ ਕਿ ਸੰਗਤ ਸ਼ਬਦ ਵੀ ਕਿਉਂ ਵਰਤਿਆ ਜਾਂਦਾ?
ਸੰਗਤ ਸ਼ਬਦ ਕੀ ਹੈ? ਸਤ ਸੰਗਤ ਕੈਸੀ ਜਾਣੀ ਹੈ, ਜਿੱਥੇ ਇੱਕੋ ਨਾਮ ਵਖਾਣੀ ਹੈ। ਜਿੱਥੇ ਕੀਰਤਨ ਹੋਵੇ, ਸੰਗਤ ਦੇ ਵਿੱਚ ਨਾਮ ਦੀ ਚਰਚਾ ਹੋਵੇ, ਉਹ ਸੰਗਤ ਹੈ। ਕੋਈ ਅੱਧ ਨੰਗੇ ਕੱਪੜੇ ਪਾ ਕੇ ਸੜਕਾਂ ਤੇ ਨੱਚੇ ਤੇ ਉਹਨੂੰ ਸੰਗਤ ਕਹਿਣ, ਇਹ ਗੱਲ ਪੰਥ ਕਦੇ ਨਹੀਂ ਕਬੂਲਦਾ।
ਕੀ ਬੰਦੇ ਦਾ ਬੰਦੇ ਨਾਲ ਮੁਹੱਬਤ ਕਰਨਾ, ਔਰਤ ਦਾ ਔਰਤ ਨਾਲ ਕਰਨਾ, ਇਹ ਕਬੂਲਿਆ ਨਹੀਂ ਜਾ ਸਕਦਾ?
ਮੁਹੱਬਤ ਸ਼ਬਦ ਹੀ ਨਹੀਂ ਵਰਤ ਸਕਦੇ।
ਨਹੀਂ ਵਰਤ ਸਕਦੇ।
ਨਹੀਂ ਵਰਤ ਸਕਦੇ। ਇਹਨੂੰ ਸਰੀਰਕ ਸੰਬੰਧ ਵਾਸ਼ਨਾ ਦੇ ਵਿੱਚੋਂ ਪ੍ਰਗਟ ਹੋਇਆ ਕਹਿ ਸਕਦੇ। ਮੁਹੱਬਤ ਕੀ ਹੈ? ਤੁਸੀਂ ਬੈਠੇ ਹੋ, ਮੈਂ ਬੈਠਾ, ਭਰਾਵਾਂ ਦੇ ਤੌਰ ਤੇ ਆਪਣਾ ਪ੍ਰੇਮ ਹੈ। ਲੱਖਾਂ ਹੀ ਲੋਕ ਨੇ ਜਿਨ੍ਹਾਂ ਦਾ ਭਰਾਵਾਂ ਦੇ ਤੌਰ ਤੇ, ਕਿਤੇ ਬੀਬੀਆਂ ਦਾ ਭੈਣਾਂ ਦੇ ਤੌਰ ਤੇ ਪ੍ਰੇਮ ਹੋਊਗਾ, ਪਰ ਉੱਥੇ ਕੋਈ ਇਦਾਂ ਦੀ ਵਾਸ਼ਨਾ ਦਾ ਸੰਬੰਧ ਨਹੀਂ ਹੈਗਾ। ਪ੍ਰੇਮ ਦਾ ਮਤਲਬ ਇਹ ਹੈ ਇੱਕ ਦੂਸਰੇ ਦਾ ਭਲਾ ਸੋਚਣਾ।